ਸਤਿ ਸ਼੍ਰੀ ਅਕਾਲ ਜੀ। ਜਸਪ੍ਰੀਤ ਸਿੰਘ ਗਿੱਲ ਨੇ ਫਿਰੋਜ਼ਪੁਰ ਤੋਂ, ਜਿਨ੍ਹਾਂ ਦਾ recently open work permit visa approve ਹੋ ਗਿਆ ਆ। ਸੋ ਜਸਪ੍ਰੀਤ, ਸਭ ਤੋਂ ਪਹਿਲਾਂ ਕੰਗ੍ਰੈਚੁਲੇਸ਼ਨਸ।
Thank you.
Jaspreet, ਕਿਵੇਂ ਪਤਾ ਲੱਗਾ ਸੀ ਤੁਹਾਨੂੰ Macro Global ਬਾਰੇ? ਕਿੱਦਾਂ ਦਾ ਐਕਸਪੀਰੀਅੰਸ ਹੈ ਤੁਹਾਡਾ?
ਸਰ, ਸਾਰੇ ਤਾਂ ਰਿਲੇਟਿਵ ਚ ਫਾਈਲਾਂ ਲੱਗੀਆਂ ਹੋਈਆਂ ਸੀ, ਉਹ ਕੇਸ ਕੰਪਲਿਕੇਟਡ ਸੀ, ਬਟ ਇੱਥੋਂ ਉਹਨਾਂ ਨੂੰ ਵੀਜ਼ਾ ਅਪਰੂਵ ਹੋਇਆ ਸੀਗਾ ਜੀ। ਉਸ ਤੋਂ ਬਾਅਦ ਅਸੀਂ ਸਭ ਤੋਂ ਫਸਟ ਟਾਈਮ ਇੱਥੇ ਹੀ ਆਏ ਸੀ, ਕਿਤੇ ਹੋਰ ਗਏ ਨਹੀਂ ਜੀ ਪਤਾ ਕਰਨ। ਇੱਥੇ ਜਿਸ ਦਿਨ ਪਤਾ ਕਰਨ ਆਏ ਸੀ, ਉਸ ਦਿਨ ਫਾਈਲ ਸਬਮਿਟ ਹੀ ਕਰਾ ਕੇ ਗਏ ਜੀ। ਠੀਕ ਹੈ, ਡਾਕੂਮੈਂਟ ਦੇ ਕੇ ਗਏ ਸੀ ਤੇ ਸਰਵਿਸ ਬਹੁਤ ਵਧੀਆ ਲੱਗੀ ਜੀ।
ਠੀਕ ਹੈ ਜੀ।
ਗੁਰਮਿਲਾਪ ਸਰ ਨਾਲ ਵੀ ਬੈਠੇ ਸੀ ਅਸੀਂ, ਗੱਲਬਾਤ ਕੀਤੀ ਸੀ, ਵਧੀਆ ਲੱਗਿਆ ਜੀ ਉਹਨਾਂ ਨੂੰ ਮਿਲ ਕੇ ਵੀ। ਬਾਕੀ ਸਰਵਿਸ ਬਹੁਤ ਵਧੀਆ ਸੀ ਜੀ, ਬਹੁਤ ਵਧੀਆ ਡਾਕੂਮੈਂਟ ਲੱਗੇ, ਬਹੁਤ ਵਧੀਆ ਫਾਈਲ ਤਿਆਰ ਹੋਈ ਸੀ ਤੇ ਡਾਕੂਮੈਂਟ ਮੰਗੇ ਗਏ ਸੀ ਐਮਬੈਸੀ ਵੱਲੋਂ ਜੀ, ਤੇ ਜਿਵੇਂ ਜੌਬ ਲੈਟਰ ਵਗੈਰਾ ਜੀ, ਉਹ ਪ੍ਰੋਵਾਈਡ ਕੀਤੇ ਤੇ ਤਿੰਨ ਚਾਰ ਦਿਨ ਬਾਅਦ ਵੀਜ਼ਾ ਅਪਰੂਵ ਹੋ ਗਿਆ।
Okay, thank you. ਸੋ ਜੇ ਤੁਸੀਂ ਵੀ ਆਪਣਾ ਓਪਨ ਵਰਕ ਪਰਮਿਟ ਜਾਂ ਸਟੂਡੈਂਟ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਹੇਠਾਂ ਦਿੱਤੇ ਨੰਬਰਾਂ ਦੇ ਉੱਪਰ ਕਾਲ ਕਰਕੇ ਅਪਾਇੰਟਮੈਂਟ ਲੈ ਕੇ ਮਿਲ ਸਕਦੇ ਹੋ। ਧੰਨਵਾਦ।